ਮੈਂ ਦਿਵਿਆ C N W channel ਤੋਂ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਆਪਣੇ ਜਿਹੜੇ ਵੀ ਨਵੇਂ ਪ੍ਰੋਗਰਾਮ ਆਪਾਂ ਸ਼ੁਰੂ ਕੀਤੇ ਹੈ ਉਹਨਾਂ ਦੇ ਬਾਰੇ, ਕਿ ਆਪਾਂ ਉਹਨਾਂ ਦੇ ਵਿੱਚ ਕੀ ਕਰ ਰਹੇ ਹਾਂ ਤੇ ਕਿਹੜੇ-ਕਿਹੜੇ ਪ੍ਰੋਗਰਾਮ ਹੈਗੇ ਹੈ, ਉਹਨਾਂ ਦੇ ਬਾਰੇ ਤੁਹਾਨੂੰ ਆਪਾਂ ਵਿਸਤਾਰ ਨਾਲ ਦੱਸਣ ਜਾ ਰਹੇ ਹਾਂ। ਸੋ ਚਲੋ ਸ਼ੁਰੂ ਕਰਦੇ ਹਾਂ। ਆਪਣਾ ਜਿਹੜਾ ਸਭ ਤੋਂ ਪਹਿਲਾ ਪ੍ਰੋਗਰਾਮ ਹੈਗਾ, ਉਹ ਹੈਗਾ ਗ੍ਰੇਟ ਪਰਸਨੈਲਿਟੀ। ਗ੍ਰੇਟ ਪਰਸਨੈਲਿਟੀ, ਜਿੱਦਾਂ ਕਿ ਨਾਮ ਤੋਂ ਹੀ ਜੋ ਸ਼ੋ ਹੋ ਜਾਂਦਾ ਕਿ ਗ੍ਰੇਟ ਪਰਸਨੈਲਿਟੀ, ਵਾਕਈ 'ਚ ਉਹ ਬੰਦਾ ਕੁਝ ਗ੍ਰੇਟ ਕਰ ਰਿਹਾ ਹੈਗਾ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਇੰਟਰਵਿਊ ਕਰਦੇ ਹਾਂ, ਡਾਕਟਰਸ ਦੀ ਹੋ ਗਈ, ਬਿਜ਼ਨਸਮੈਨ ਹੋ ਗਈ, ਜਾਂ ਫਿਰ ਕੋਈ ਵੀ ਬੰਦਾ ਜਿਹੜਾ ਕਿ ਸਮਾਜ ਭਲਾਈ ਦਾ ਕੰਮ ਕਰਦਾ ਪਿਆ ਹੈਗਾ, ਉਹਨਾਂ ਦੀ ਆਪਾਂ ਇੰਟਰਵਿਊਜ਼ ਕਰਦੇ ਹਾਂ। ਅਗਰ ਮਤਲਬ ਸਾਨੂੰ ਨਹੀਂ ਪਤਾ ਕਿ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੁਸੀਂ ਅਗਰ ਇੰਟਰਵਿਊ ਦੇਣਾ ਚਾਹ ਰਹੇ ਹੋ ਤੇ ਤੁਸੀਂ ਵੀ ਆਓ, ਸਾਨੂੰ ਦੱਸੋ, ਆਪਾਂ ਤੁਹਾਡਾ ਵੀ ਇੰਟਰਵਿਊ ਕਰਾਂਗੇ, ਤੁਹਾਨੂੰ ਵੀ ਦੁਨੀਆ ਸਾਹਮਣੇ ਲੈ ਕੇ ਆਵਾਂਗੇ। ਸਮਾਜ ਸੇਵਾ ਕਰ ਰਹੇ ਹੋ, ਕੋਈ ਹੋਰ ਕੰਮ ਕਰ ਰਹੇ ਹੋ, ਮਤਲਬ ਜਿਸ ਨਾਲ ਸਮਾਜ ਦੀ ਭਲਾਈ ਹੋ ਰਹੀ ਹੈ ਉਹਨਾਂ ਨੂੰ, ਠੀਕ ਹੈ। ਸੈਕੰਡਲੀ, ਆਪਣਾ ਜਿਹੜਾ ਨੈਕਸਟ ਪ੍ਰੋਗਰਾਮ ਹੈਗਾ, ਉਹ ਹੈਗਾ ਪ੍ਰਾਈਮ ਡਿਸਕਸ਼ਨ, ਜਿਹੜਾ ਕਿ ਆਪਾਂ ਆਪਣੇ ਆਫਿਸ ਦੇ ਵਿੱਚ, ਗਿੱਲ ਰੋਡ ਤੇ ਆਪਣਾ ਆਫਿਸ ਹੈਗਾ, ਗਿੱਲ ਰੋਡ ਆਪਣੇ ਆਫਿਸ ਦੇ ਵਿੱਚ ਆਪਾਂ ਇਹ ਸੰਡੇ ਨੂੰ ਪ੍ਰਾਈਮ ਡਿਸਕਸ਼ਨ ਪ੍ਰੋਗਰਾਮ ਕਰਦੇ ਹਾਂ, ਜਿਹਦੇ ਵਿੱਚ ਆਪਾਂ ਕਰੰਟ ਮੁੱਦਿਆਂ ਦੇ ਉੱਪਰ ਗੱਲਬਾਤ ਕਰਦੇ ਹਾਂ, ਕਰੰਟ ਮੁੱਦੇ ਅੱਜ ਦੇ ਟਾਈਮ 'ਚ ਜੋ ਵੀ ਚੱਲ ਰਹੇ ਹੈ ਉਹਨਾਂ ਦੇ ਬਾਰੇ। ਤੇ ਇਸ ਦੇ ਵਿੱਚ ਆਪਾਂ ਤੁਹਾਨੂੰ ਵੀ ਇਨਵਾਈਟ ਕਰਦੇ ਹਾਂ ਕਿ ਤੁਸੀਂ ਵੀ ਸਾਨੂੰ ਦੱਸੋ ਕਿ ਕਿੱਦਾਂ ਦੇ ਮੁੱਦੇ ਤੁਸੀਂ ਚਾਹੁੰਦੇ ਹੋ, ਕਿਹੜਾ ਮੁੱਦਾ ਤੁਸੀਂ ਚਾਹੁੰਦੇ ਹੋ ਕਿ ਆਪਾਂ ਉਸ ਤੇ ਗੱਲਬਾਤ ਕਰੀਏ। ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ। ਤੁਹਾਡੇ ਸੁਝਾਅ ਦਾ ਵੀ ਬਹੁਤ ਹੀ ਮਤਲਬ ਕਿ ਆਭਾਰ ਹੈ, ਅਗਰ ਤੁਸੀਂ ਸਾਨੂੰ ਉਸ ਦਾ ਸੁਝਾਅ ਦਾ ਦਿੰਦੇ ਹੋ ਕਿ ਤੁਸੀਂ ਇਹ ਵਾਲਾ ਮੁੱਦਾ ਲੈ ਕੇ ਆਓ, ਅਸੀਂ ਇਸ ਤੇ ਵੀ ਤੁਹਾਡਾ ਡਿਸਕਸ਼ਨ ਦੇਖਣਾ ਚਾਹੁੰਦੇ ਹਾਂ, ਸੁਣਨਾ ਚਾਹੁੰਦੇ ਹਾਂ। ਦਰਸ਼ਕਾਂ ਦਾ welcome ਹੈ, ਸੁਝਾਅ ਦਿੰਦੇ ਹੈ। ਫਿਰ ਉਸ ਤੋਂ ਬਾਅਦ ਨੈਕਸਟ ਆਪਣਾ ਜਿਹੜਾ ਪ੍ਰੋਗਰਾਮ ਹੈਗਾ ਸਰਗਰਮੀਆਂ। ਸਰਗਰਮੀਆਂ, ਜਿੱਦਾਂ ਕਿ ਨਾਮ ਤੋਂ ਹੀ ਜ਼ਾਹਿਰ ਹੈ, ਸਰਗਰਮੀਆਂ ਆਪਾਂ ਹਫਤੇ ਤੋਂ ਲੈ ਕੇ ਪੰਦਰਾਂ ਦਿਨਾਂ ਤੱਕ ਦੀਆਂ ਜੋ ਵੀ ਆਪਣੀਆਂ ਸਾਡੇ ਚੈਨਲ ਦੀਆਂ, ਸਾਡੇ ਪੇਜਿਸ ਦੀਆਂ, ਜਿੰਨੀਆਂ ਵੀ ਆਪਾਂ ਲੁਧਿਆਣੇ ਦੀਆਂ ਨਿਊਜ਼ ਕਵਰ ਕਰਦੇ ਹਾਂ, ਜੋ ਵੀ ਐਕਟੀਵਿਟੀ ਹੋਈ ਹੈ, ਅਸੀਂ ਕਵਰ ਕੀਤੀ ਹੈ, ਆਪਾਂ ਉਹਨਾਂ ਦੇ ਬਾਰੇ ਚਰਚਾ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਕਿ ਆਪਾਂ ਇਹ ਇਹ ਕਵਰ ਕੀਤਾਗਾ, ਇਹ ਪ੍ਰੋਗਰਾਮ ਆਪਾਂ ਲੁਧਿਆਣਾ ਦੇ ਵਿੱਚ ਕੀਤੇ ਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਨੈਕਸਟ ਆਪਣਾ ਜਿਹੜਾ ਟੌਪਿਕ ਹੈਗਾ, ਕੱਲ ਆਪਾਂ ਕਰਦੇ ਹਾਂ ਸੱਚੀਆਂ ਤੇ ਤੱਤੀਆਂ ਗੱਲਾਂ। ਸੱਚੀਆਂ ਤੇ ਤੱਤੀਆਂ ਗੱਲਾਂ, ਅੱਜ ਕੱਲ ਤੁਸੀਂ ਦੇਖ ਹੀ ਰਹੇ ਹੋ ਜਿੱਦਾਂ ਵੀਡੀਓਜ਼ ਵਾਇਰਲ ਹੁੰਦੇ ਆ, ਲੋਕੀ ਵੀ ਦੜਾ ਦੜ ਦੜਾ ਦੜ ਸ਼ੇਅਰ ਕਰ ਦਿੰਦੇ ਆ। ਆਪਾਂ ਉਸ ਦੀ ਸੱਚਾਈ ਤੱਕ ਤਾਂ ਜਾਂਦੇ ਨਹੀਂ ਕਿ ਸੱਚਾਈ ਕੀ ਆ। ਤੇ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਦੇਖੋ, ਅਗਰ ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਉਹਦੀ ਤਹਿ ਤੱਕ ਜਾਓ ਕਿ ਉਸ ਵੀਡੀਓ ਦੀ ਆਖਿਰ ਸੱਚਾਈ ਕੀ ਹੈ, ਕਿਉਂਕਿ ਆਪਾਂ ਉਸ ਵੀਡੀਓ ਨੂੰ ਸ਼ੇਅਰ ਕਰਦੇ ਨੇ, ਕਿਤੇ ਨਾ ਕਿਤੇ ਅਗਰ ਉਹ ਵੀਡੀਓ ਕਿਸੇ ਨੇ ਗਲਤ ਕੁਝ ਮਤਲਬ ਪੋਸਟ ਕੀਤਾ, ਤੇ ਉਹਦੇ ਵਿੱਚ ਅਗਰ ਆਪਾਂ ਉਸ ਨੂੰ ਸ਼ੇਅਰ ਕਰ ਰਹੇ ਹਾਂ, ਤਾਂ ਉਹਦੇ ਵਿੱਚ ਦੋਸ਼ੀ ਤਾਂ ਆਪਾਂ ਵੀ ਬਣ ਜਾਂਦੇ ਹਾਂ। ਤੇ ਇਸ ਕਰਕੇ ਉਸ ਦੀ ਸੱਚਾਈ ਤੱਕ ਜਾਓ। ਫਿਰ ਉਸ ਤੋਂ ਬਾਅਦ ਮਤਲਬ ਜਿੱਦਾਂ।
ਬਾਹਰ ਜਾਣ ਦੇ ਚਾਹਵਾਨ ਬੱਚੇ, ਜਿਹੜਾ ਆਪਣੇ ਪੰਜਾਬ ਦੇ ਵਿੱਚੋਂ ਬਹੁਤ ਬੱਚੇ ਜਾ ਰਹੇ ਆ ਬਾਹਰ, ਤੇ ਉਹਨਾਂ ਦੇ ਨਾਲ ਏਜੰਟ ਲੋਕ ਕੀ ਕਰਦੇ ਆ? ਧੱਕਾ ਕਰ ਰਹੇ ਆ, ਪੈਸੇ ਲੈ ਲੈਂਦੇ ਆ, ਉਹਨਾਂ ਨੂੰ ਸਹੀ ਰਾਹ ਨਹੀਂ ਪਾਉਂਦੇਗੇ ਜਾਂ ਫਿਰ ਗਲਤ ਫਸਾ ਦਿੰਦੇ ਆ। ਉਹਨਾਂ ਨੂੰ ਵੀ ਆਪਾਂ ਇੱਥੇ ਮਤਲਬ ਚਰਚਾ ਤੇ ਲੈ ਕੇ ਆਵਾਂਗੇ। ਤੁਸੀਂ ਸਾਨੂੰ ਦੱਸੋ ਕਿ ਤੁਹਾਡੇ ਨਾਲ ਧੋਖਾ ਹੋਇਆਗਾ। ਲੜਕੀਆਂ ਦੇ ਨਾਲ ਵੀ ਧੋਖਾ ਹੋ ਰਿਹਾ, ਲੜਕਿਆਂ ਨਾਲ ਵੀ ਧੋਖਾ ਹੋ ਰਿਹਾ। ਵਿਆਹ ਚ ਸਾਹੇ ਨੂੰ ਲੈ ਕੇ ਲੋਕੀ ਬਹੁਤ ਧੋਖਾ ਕਰ ਰਹੇ ਆ। ਅੱਜ ਦਾ ਟਾਈਮ ਹੀ ਇੰਨਾ ਮਾੜਾ ਹੋ ਚੁੱਕਿਆ ਕਿ ਲੋਕੀ ਧੋਖਾ ਜ਼ਿਆਦਾ ਕਰ ਰਹੇ ਆ। ਆਪਾਂ ਕਿਸੇ ਤੇ ਟਰਸਟ ਵੀ ਨਹੀਂ ਕਰ। ਜਿਨ੍ਹਾਂ ਦੇ ਨਾਲ ਧੋਖਾ ਹੋਇਆਗਾ, ਉਹ ਸਾਡੇ ਨਾਲ ਆ ਕੇ ਗੱਲਬਾਤ ਕਰਨ। ਆਪਣਾ ਆਫਿਸ ਜਿਹੜਾ ਹੈਗਾ ਗਿੱਲ ਰੋਡ ਤੇ ਹੈਗਾ ਗਾ, ਸਾਡੇ ਕੋਲ ਆਓ, ਸਾਨੂੰ ਦੱਸੋ, ਔਰ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਹੈਗਾ ਉਹ ਸਾਨੂੰ ਦੱਸੋ, ਆਪਾਂ ਤੁਹਾਡੇ ਮਸਲੇ ਹੱਲ ਕਰਾਵਾਂਗੇ। ਔਰ ਬਿਲਕੁਲ ਨਿਸ਼ਚਿੰਤ ਹੋ ਕੇ ਆਓ, ਕੋਈ ਡਰਨ ਦੀ ਲੋੜ ਨਹੀਂ ਹੈ। ਤੁਹਾਡੇ ਨਾਲ ਪੂਰਾ ਮਤਲਬ ਕਿ ਸਮਝੌਤਾ ਕਰਵਾਇਆ ਜਾਏਗਾ, ਤੁਹਾਡਾ ਫੈਸਲਾ ਕੀਤਾ ਜਾਏਗਾ, ਕੋਸ਼ਿਸ਼ ਕੀਤੀ ਜਾਏਗੀ ਕਿ ਤੁਹਾਨੂੰ ਨਿਆਂ ਮਿਲ ਸਕੇ, ਠੀਕ ਹੈ। ਤੇ ਫਿਰ ਉਸ ਤੋਂ ਅੱਗੇ ਆਪਣਾ ਇੱਕ ਆਡੀਸ਼ਨ ਪ੍ਰੋਗਰਾਮ ਚੱਲਦਾ ਪਿਆ ਹੈ, ਸੁਪਰਸਟਾਰ ਆਡੀਸ਼ਨ ਪ੍ਰੋਗਰਾਮ ਪੰਜ। ਇਹਦਾ ਦੋ ਹਜ਼ਾਰ ਵੀਹ ਦੇ ਵਿੱਚ ਸਟਾਰਟ ਹੋਇਆ ਸੀਗਾ। ਹੁਣ ਇਸ ਦਾ ਜਿਹੜਾ ਆਡੀਸ਼ਨ ਦਾ ਪਾਰਟ ਪੰਜ ਚੱਲ ਰਿਹਾ ਗਾ, ਜਿਹੜੇ ਕਿ ਅਸੀਂ ਏਜ ਐਸ ਰੱਖੀ ਹੈ ਸੱਤ ਤੋਂ ਲੈ ਕੇ ਮੈਕਸਿਮਮ ਏਜ, ਜਿੰਨੀ ਏਜ ਦਾ ਬੰਦਾ ਵੀ ਮਤਲਬ ਆਡੀਸ਼ਨ ਦੇ ਸਕਦਾ ਗਾ। ਕਿਸੇ ਨੂੰ ਸਿੰਗਿੰਗ ਦਾ ਸ਼ੌਕ ਹੈ, ਡਾਂਸਿੰਗ ਹੈ, ਗੱਤਕਾ, ਕਵੀਸ਼ਰੀ ਤੇ ਸ਼ਬਦ, ਠੀਕ ਹੈ, ਕੁਝ ਵੀ ਤੁਸੀਂ ਜਿਹੜਾ ਤੁਹਾਡੇ ਅੰਦਰ ਟੈਲੈਂਟ ਹੈਗਾ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਦੇ ਰਹੇ ਹਾਂ ਫ੍ਰੀ ਆਫ ਕੋਸਟ, ਕਿਉਂਕਿ ਲੋਕਾਂ ਨੂੰ ਕਈਆਂ ਨੂੰ ਨਹੀਂ ਮਿਲਦਾ ਗਾ, ਚਾਂਸ ਨਹੀਂ ਮਿਲ ਪਾਉਂਦਾ ਗਾ, ਕੋਈ ਪੈਸੇ ਕਰਕੇ ਰਹਿ ਜਾਂਦਾ, ਕੋਈ ਏਜ ਕ੍ਰਾਈਟੀਰੀਆ ਕਰਕੇ ਰਹਿ ਜਾਂਦਾ ਗਾ। ਤੇ ਆਪਾਂ ਚਾਹਾਂਗੇ ਕਿ ਜਿਹੜਾ ਵੀ ਇਨਸਾਨ, ਕਿਸੇ ਨੂੰ ਕੁਝ ਵੀ ਸ਼ੌਂਕ ਹੈਗਾ, ਕੋਈ ਕਰ ਸਕਦਾ ਗਾ, ਉਹ ਰਵੇ ਨਾ। ਤੁਸੀਂ ਆਓ, ਆਡੀਸ਼ਨ ਦਿਓ। ਔਰ ਸਾਡੇ ਨਾਲ ਇਸ ਆਡੀਸ਼ਨ ਦੇ ਵਿੱਚੋਂ ਕਿੰਨੇ ਹੀ ਬੱਚੇ ਨਿਕਲੇ ਆ ਜਿਹੜੇ ਜੀ ਟੀਵੀ ਤੇ ਕੰਮ ਕਰ ਚੁੱਕੇ ਆ ਔਰ ਬੰਬੇ ਵੀ ਜਾ ਚੁੱਕੇ ਆ। ਇਸ ਕਰਕੇ ਤੁਸੀਂ ਸਭ ਆ ਸਕਦੇ ਹੋ, ਖੁੱਲਾ ਸੱਦਾ ਸਾਰਿਆਂ ਨੂੰ, ਸੱਤ ਸਾਲ ਦੇ ਬੱਚੇ ਤੋਂ ਲੈ ਕੇ ਮੈਕਸਿਮਮ ਏਜ ਜਿੱਥੇ ਤੱਕ ਵੀ ਹੈ, ਅੱਸੀ ਸਾਲ ਹੈ, ਨੱਬੇ ਸਾਲ ਹੈ, ਕੋਈ ਵੀ ਆਵੇ, ਕੋਈ ਰੋਕ ਟੋਕ ਨਹੀਂ ਹੈ। ਤੁਸੀਂ ਆਓ, ਆਡੀਸ਼ਨ ਦਿਓ, ਆਪਣਾ ਖੁਆਬਾਂ ਨੂੰ ਉਡਾਨ ਦਿਓ। ਫਿਰ ਇਹ ਤਾਂ ਹੋ ਗਈਆਂ ਆਪਣੀਆਂ ਚੈਨਲ ਦੀਆਂ ਗੱਲਾਂ, ਮਤਲਬ ਕਿ ਆਪਾਂ ਕੀ ਕੀ ਪ੍ਰੋਗਰਾਮ ਕਰਦੇ ਹਾਂ। ਫਿਰ ਹੁਣ ਉਸ ਤੋਂ ਬਾਅਦ ਸਾਰਿਆਂ ਲਈ, ਆਪਣੇ ਪੰਜਾਬ ਵਾਸੀਆਂ ਲਈ, ਜਿਹੜੇ ਕਿ ਰਿਪੋਰਟਿੰਗ ਲਾਈਨ 'ਚ ਆਉਣਾ ਚਾਹੁੰਦੇ, ਪੱਤਰਕਾਰ ਬਣਨਾ ਚਾਹੁੰਦੇ, ਉਹਨਾਂ ਵਾਸਤੇ ਇੱਕ ਸੁਨਹਿਰੀ ਮੌਕਾ। ਆਪਾਂ ਨੂੰ ਆਪਣੇ ਲੋਕ ਦਰਦ ਅਖਬਾਰ ਤੇ C N W channel ਲਈ ਰਿਪੋਰਟਰਸ ਦੀ ਜ਼ਰੂਰਤ ਹੈ ਪੂਰੇ ਪੰਜਾਬ ਦੇ ਵਿੱਚ। ਜੇ ਕੋਈ ਕਰਨਾ ਚਾਹੁੰਦਾ ਗਾ, ਸਾਡੇ ਨਾਲ ਇੱਥੇ ਆ ਕੇ ਗੱਲਬਾਤ ਕਰੋ, ਸਾਡੇ ਆਫਿਸ ਆਓ, ਨਹੀਂ ਤਾਂ ਸਾਡੇ ਦਿੱਤੇ ਹੋਏ ਨੰਬਰ ਤੇ ਕਾਲ ਕਰੋ। ਸਾਡਾ ਨੰਬਰ ਹੈਗਾ ਨੱਬੇ ਤੇਈ ਤਿਹੱਤਰ ਗਿਆਰਾਂ ਚੌਂਤੀ ਤੇ ਸੈਕਿੰਡ ਨੰਬਰ ਹੈਗਾ ਪਚਾਨਵੇਂ ਬਾਨਵੇਂ ਤਰੇਹਠ ਤਰੇਹਠ ਨੱਬੇ। ਸਾਡੇ ਨੰਬਰਸ ਤੇ ਕਾਲ ਕਰੋ। ਇੱਥੇ ਸਾਡਾ ਐਡਰੈਸ ਜਿਹੜਾ ਹੈਗਾ ਗਾ, ਉਹ ਹੈਗਾ ਪਲਾਟ ਨੰਬਰ ਇੱਕ ਸੌ ਸੱਤ, ਦਾਣਾ ਮੰਡੀ, back side Arora Palace, Gill Road, Ludhiana.
ਨੰਬਰ ਦੁਬਾਰਾ ਮੈਂ ਰਿਪੀਟ ਕਰ ਦਿੰਨੀ ਆ, ਨੱਬੇ ਤੇਈ ਤਿਹੱਤਰ ਗਿਆਰਾਂ ਚੌਂਤੀ, ਔਰ ਜਿਹੜਾ ਦੂਜਾ ਨੰਬਰ ਹੈ ਉਹ ਹੈਗਾ ਪਚਾਨਵੇਂ ਬਾਨਵੇਂ ਤਰੇਹਠ ਤਰੇਹਠ ਨੱਬੇ। ਸੌਰੀ ਸੌਰੀ ਸੌਰੀ, ਨੰਬਰ ਇਹ ਗਲਤ ਹੈ, ਪੁਰਾਣੇ ਵਾਲਾ ਨੰਬਰ ਹੈ, ਇੱਕ ਮਿੰਟ। ਦੂਜਾ ਜਿਹੜਾ ਨੰਬਰ ਹੈਗਾ ਉਹ ਹੈਗਾ ਪਚਾਨਵੇਂ ਬਾਨਵੇਂ ਬਾਹਠ ਤਰੇਹਠ ਨੱਬੇ। ਸੋ ਉਮੀਦ ਕਰਦੀ ਹਾਂ ਸਭ ਨੂੰ ਕੁਛ ਨਾ ਕੁਛ ਇਸ ਦੇ ਵਿੱਚੋਂ ਮਿਲੇਗਾ ਹੀ। ਸੋ ਔਰ ਤੁਹਾਡੇ ਸੁਝਾਵਾਂ ਦਾ ਵੀ ਮੈਂ ਇੰਤਜ਼ਾਰ ਕਰਾਂਗੀ, ਤੁਸੀਂ ਸਾਨੂੰ ਸੁਝਾਅ ਦਿਓ ਔਰ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਜੇ ਵੱਧ ਤੋਂ ਵੱਧ ਜਿਹੜੇ ਸਮਾਜ ਸੇਵਾ ਕਰਦੇ ਹੈ, ਕੋਈ ਵੀ ਸ਼ਖਸੀਅਤ ਹੈ, ਮਤਲਬ ਕਿ ਗ੍ਰੇਟ ਪਰਸਨੈਲਿਟੀ, ਕਿਸੇ ਨੂੰ ਸਿੰਗਿੰਗ ਹੈਗੀ ਹੈ, ਸਿੰਗਰ ਹੈ, ਕੋਈ ਐਕਟਰ ਹੈ, ਤੇ ਸਾਡੇ ਨਾਲ ਤੁਸੀਂ ਗ੍ਰੇਟ ਪਰਸਨੈਲਿਟੀ ਦੇ ਵਿੱਚ।